ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਸਤਨਾਮ ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ। ਜਾਂ ਕੋ ਊਟ ਤੁਹਾਰੀ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ। ਜਾਂ ਕੋ ਊਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਦਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੁਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੇ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ ਸੋ ਸੁਖੀਆ। ਧੰਨ ਉਸ ਜਨਮਾ ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਤਾਰਕ ਪਿਤਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਮਤਾਂ ਬਖਸ਼ਿਸ਼ਾਂ ਦੇ ਸਦਕਾ ਕਲਯੁਗ ਦੇ ਇਸ ਅਤਿ ਭਿਆਨਕ ਸਮੇਂ ਦੇ ਵਿੱਚ ਸਾਨੂੰ ਸਭ ਨੂੰ ਕੁਝ ਪਲ ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੁੰਦਾ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਰਾਗ ਟੋਡੀ ਦੇ ਅੰਦਰ ਆਪ ਜੀ ਨੇ ਸਰਵਣ ਕੀਤਾ ਹੈ। ਇਹ ਸ਼ਬਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਸੌ ਗਿਆਰਾਂ ਤੋਂ ਆਰੰਭ ਹੁੰਦਾ ਹੈ, ਬਾਰਾਂ ਤੇ ਸਮਾਪਤੀ ਹੈ। ਸ਼ਬਦ ਦੇ ਕੇਂਦਰੀ ਭਾਵ ਵਿੱਚ ਦਾਤਾ ਜੀ ਸਾਨੂੰ ਇਹ ਸਿੱਖਿਆ ਦੇ ਰਹੇ ਨੇ, ਸੁਮੱਤ ਦੇ ਰਹੇ ਨੇ ਕਿ ਰੱਬ ਨੂੰ ਭੁਲਾਇਆ ਮਾਇਆ ਦੇ ਹੱਥੋਂ ਮਨੁੱਖ ਦੀ ਬੇਪਤੀ ਹੈ। ਕਿਵੇਂ ਭੁਲਾਉਂਦਾ ਮਨੁੱਖ? ਗੁਰਬਾਣੀ ਵਿੱਚ ਮਾਇਆ ਸੋਨਾ ਚਾਂਦੀ ਰੁਪਈਏ ਇਹਨਾਂ ਨੂੰ ਨਹੀਂ ਕਿਹਾ ਗਿਆ। ਜਿਸ ਕਾਰਨ ਤੁਹਾਨੂੰ ਰੱਬ ਚੇਤੇ ਨਾ ਆਵੇ, ਜਿਸ ਕਾਰਨ ਤੁਸੀਂ ਪਰਮੇਸ਼ਰ ਦਾ ਨਾਮ ਜਪਣਾ ਛੱਡ ਦਿਓ, ਜਿਸ ਕਾਰਨ ਤੁਸੀਂ ਰੱਬ ਤੋਂ ਦੂਰ ਹੁੰਦੇ ਚਲੇ ਜਾ ਰਹੇ ਹੋ, ਉਸ ਚੀਜ਼ ਨੂੰ ਗੁਰਬਾਣੀ ਨੇ ਮਾਇਆ ਮੰਨਿਆ।
ਤੇ ਸਤਿਗੁਰਾਂ ਆਖਿਆ, ਜਿਹੜਾ ਰੱਬ ਨੂੰ ਭੁਲਾ ਦਿੰਦਾ ਹੈ, ਮਾਇਆ ਦੇ ਹੱਥਾਂ ਤੇ ਨੱਚਦਾ, ਗੁਰਬਾਣੀ ਕਹਿੰਦੀ ਨੱਚ ਰਿਹਾ ਹੈ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੁੱਲੈ ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਜਦੋਂ ਕੁਝ ਖੁੱਸ ਜਾਂਦਾ ਹੈ, ਗੁਰਬਾਣੀ ਕਹਿੰਦੀ ਰੋਂਦਾ ਹੈ, ਜਦੋਂ ਕੁਝ ਮਿਲ ਜਾਂਦਾ ਉਦੋਂ ਹੱਸਦਾ, ਖੁਸ਼ ਹੋ ਜਾਂਦਾ ਹੈ। ਬੜਾ ਅਜੀਬੋ ਗਰੀਬ ਵਰਤਾਰਾ ਜਗਤ ਦਾ। ਜਗਤ ਇਸ ਖਿੱਤੇ ਵਿੱਚ ਆਪਣੀ ਜ਼ਿੰਦਗੀ ਨੂੰ ਜਿਉਂਦਾ ਹੈ ਵੀ ਮੈਨੂੰ ਹੀ ਸਾਰਾ ਕੁਝ ਚਾਹੀਦਾ ਹੈ, ਭਾਵੇਂ ਉਹ ਘਰ ਵਿੱਚ ਹੋਵੇ, ਪਰਿਵਾਰ ਵਿੱਚ ਹੋਵੇ, ਕਿਸੇ ਸਭਾ ਸੁਸਾਇਟੀ ਵਿੱਚ ਹੋਵੇ, ਮੇਰੀ ਗੱਲ ਲੋਕ ਮੰਨਣ, ਮੇਰੇ ਆਖੇ ਲੱਗਣ, ਸਾਰੇ ਕਰਮ ਦਾ ਕਰਤਾ ਧਰਤਾ ਮੈਂ ਹੋਵਾਂ। ਤੇ ਗੁਰਬਾਣੀ ਨੇ ਆਖਿਆ ਠੀਕ, ਪਰ ਚੇਤੇ ਰੱਖ, ਤੂੰ ਆਪਣੇ ਜੀਵਨ 'ਚ ਦੋਸ਼ ਦਿੰਦਾ, ਜਦੋਂ ਕੋਈ ਦੁੱਖ ਲੱਗਦਾ ਹੈ, ਜਦੋਂ ਕੋਈ ਜ਼ਿੰਦਗੀ 'ਚੋਂ ਖੁਸ਼ੀ ਖੁੱਸਦੀ ਹੈ, ਫਿਰ ਤੇਰੇ ਮਨ 'ਚ ਡਰ ਹੁੰਦਾ ਵੀ ਫਲਾਣੇ ਕਰਕੇ ਮੈਨੂੰ ਇਹ ਕੁਝ ਹੋਇਆ। ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਵੇਂ ਸੰਸਾਰਿਕ ਖੇਤੀ ਨੂੰ ਸੰਸਾਰ ਦੇ ਲੋਕਾਂ ਨੇ ਆਖਿਆ ਨਾ ਵੀ ਖੇਤੀ ਕਰਮਾ ਸੇਤੀ, ਇਸੇ ਤਰ੍ਹਾਂ ਇਹ ਹਿਰਦੇ ਅੰਦਰ ਜਿਹੜੀ ਖੇਤੀ ਬੀਜੀ ਜਾਂਦੀ, ਜਿਹੜਾ ਬੀਜ ਬੀਜਿਆ ਜਾਂਦਾ ਹੈ, ਉਹੀ ਗੁਰਬਾਣੀ ਕਹਿੰਦੀ ਬਾਹਰ ਹੁੰਦਾ। ਜੋ ਜੀਉ ਹੋਏ ਸੋ ਉਗਵੈ, ਮੋਹ ਕਾ ਕਹਿਆ ਵਾਓ, ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹੋ ਨਿਆਉ। ਕਿਸੇ ਵਿਅਕਤੀ ਕੋਲ ਬਹੁਤ ਸੁੱਖ ਨੇ, ਬੜਿਆ ਜ਼ਿੰਦਗੀ ਦਾ ਟਿਕਾਅ ਹੈ, ਤੇ ਜਦੋਂ ਤੁਸੀਂ ਉਹਦੇ ਕੋਲ ਬਹੋਗੇ ਉਹ ਤੁਹਾਨੂੰ ਟਿਕਾ ਦੇਵੇਗਾ, ਉਹ ਤੁਹਾਨੂੰ ਆਪਣੇ ਜੀਵਨ ਦੇ ਸੁੱਖ ਵੰਡੇਗਾ। ਆਪਾਂ ਆਮ ਸੁਭਾਵਕ ਆਖਿਆ ਫਲਾਣੇ ਮਹਾਰਾਜ ਕੋ ਸੰਤ ਕੋਲ ਗਏ, ਉਹਦੇ ਕੋਲ ਬੈਠੇ ਤੇ ਬੜੀ ਮਨ ਨੂੰ ਸ਼ਾਂਤੀ ਆਈ, ਬੜਾ ਟਿਕਾ ਜਿਹਾ ਆ ਗਿਆ। ਪਰ ਦੂਜੇ ਕੋਲ ਗਏ ਸਾਂ, ਉੱਥੇ ਟਿਕਾ ਨਹੀਂ ਆਇਆ। ਅਸੀਂ ਇਕੱਤਰ ਕਰ ਰਹੇ ਹਾਂ ਆਪਣੇ ਹਿਰਦੇ ਅੰਦਰ, ਉਹ ਅਸੀਂ ਵੇਖਣਾ ਵੀ ਪਾਪ ਇਕੱਤਰ ਕਰਨੇ ਨੇ, ਪੁੰਨ ਇਕੱਤਰ ਕਰਨੇ ਨੇ, ਦੁੱਖ ਇਕੱਤਰ ਕਰਨੇ ਨੇ, ਸੁੱਖ ਇਕੱਤਰ ਕਰਨੇ ਨੇ। ਜੇ ਤੁਹਾਡੇ ਜ਼ਿਹਨ ਦੇ ਅੰਦਰ ਦੁੱਖਾਂ ਦਾ ਭੰਡਾਰ ਹੈ ਤੇ ਤੁਹਾਡੇ ਤੋਂ ਸੁੱਖਾਂ ਦੀ ਆਸ ਨਹੀਂ ਕੀਤੀ ਜਾ ਸਕਦੀ। ਅਸੀਂ ਦੁੱਖ ਹੀ ਵੰਡਾਂਗੇ।
ਸਤਿਗੁਰਾਂ ਆਖਿਆ ਸੀ ਕਿ ਇਹ ਜਿੰਦ, ਇਹਨੂੰ ਸੁਖੀ ਰੱਖਣਾ ਬਹੁਤ ਔਖਾ ਹੈ। ਇਹ ਤੇ ਤਪ ਰਹੀ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਹਰ ਬਿਸਰਤ ਸਦਾ ਖੁਆਰੀ। ਪਰਮਾਤਮਾ ਦੇ ਨਾਮ ਨੂੰ ਭੁਲਾਇਆ ਸਦਾ ਮਾਇਆ ਦੇ ਹੱਥੋਂ ਮਨੁੱਖ ਦੀ ਬੇਪਤੀ ਹੈ। ਕਿਉਂ ਰਹੀ ਬੇਪਤੀ? ਚੈਤਨ ਬਾਣੀ ਵਿਸਰ ਜਾਏ। ਜਿਨ੍ਹਾਂ ਹਿਰਦਿਆਂ ਵਿੱਚੋਂ ਗੁਰੂ ਦਾ ਨਾਮ ਵਿਸਰ ਗਿਆ, ਜਿਉ ਪੱਕਾ ਰੋਗੀ ਵਿਲਲਾਇ, ਉਹ ਪੱਕਾ ਰੋਗੀ ਹੋ ਜਾਂਦਾ, ਜਿਵੇਂ ਕੋਹੜ ਦਾ ਰੋਗ, ਜਿਵੇਂ ਪਿੱਛੇ ਬਿਮਾਰੀ ਚੱਲੀ ਵੀ ਨਹੀਂ ਠੀਕ ਹੋਣਾ, ਕਰੋਨੇ ਵਾਲੇ ਤੇ ਮਰਨਗੇ, ਹੁਣ ਫਿਰ ਦੁਬਾਰੇ ਸ਼ੁਰੂਆਤ ਹੈ ਉਹਦੀ। ਅਨੰਤ ਐਸੀਆਂ ਭਿਆਨਕ ਬਿਮਾਰੀਆਂ ਨੇ ਜਿਨ੍ਹਾਂ ਦਾ ਇੱਕ ਵਾਰੀ ਸਰੀਰ 'ਚ ਆਗਮਨ ਹੋ ਜੇ ਫਿਰ ਸਾਰੀ ਉਮਰ ਦਵਾਈ ਖਾਣੀ। ਬਲੱਡ ਪ੍ਰੈਸ਼ਰ ਦੇ ਰੋਗੀ ਨੂੰ ਦਵਾਈ ਸਾਰੀ ਉਮਰ ਖਾਣੀ ਪਏਗੀ ਮਰਨ ਤੱਕ। ਸ਼ੂਗਰ ਦਾ ਰੋਗੀ ਸਾਰੀ ਉਮਰ ਖਾਏਗਾ, ਬਚੇਗਾ। ਇਹਨੂੰ ਇਹੋ ਜਿਹੇ ਰੋਗਾਂ ਨੂੰ ਗੁਰਬਾਣੀ ਨੇ ਪੱਕੇ ਰੋਗ ਕਿਹਾ, ਕੋਹੜ ਦਾ ਰੋਗ ਜਿਹਦਾ ਕੋਈ ਇਲਾਜ ਨਹੀਂ। ਤੇ ਸਤਿਗੁਰਾਂ ਆਖਿਆ ਜਿਹੜਾ ਨਾਮ ਨਹੀਂ ਜਪਦਾ, ਸੇਵਾ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਉਹ ਵੀ ਕੋਹੜੀ ਹੈ, ਉਹ ਪੱਕਾ ਰੋਗੀ ਹੈ। ਤੁਹਾਡੇ ਸਮਝਾਇਆ ਉਹਦੇ ਜ਼ਿਹਨ 'ਤੇ ਕੋਈ ਅਸਰ ਨਹੀਂ ਹੋਣਾ। ਇਹ ਤੇ ਗੁਰੂ ਕਿਰਪਾ ਕਰਦਾ, ਸੱਜਣ ਠੱਗ ਵਰਗੇ ਤੇ ਗੁਰੂ ਕਿਰਪਾ ਕਰਦਾ, ਭੂਮੀਆਂ ਚੋਰ ਵਰਗੇ ਤੇ ਵੀ ਆਪਣੇ ਸੁਭਾਅ ਵਿੱਚ ਤਬਦੀਲੀ ਲਿਆ। ਸਾਧੂ ਰਹਿਮਤ ਕਰਦਾ ਗਣਕਾ ਪਾਪਣ ਤੇ ਵੀ ਜੇ ਤੂੰ ਸਾਰੀ ਉਮਰ ਵਿਕਾਰੀ ਰਹੀ ਏ ਤੇ ਹੁਣ ਰਾਮ ਰਾਮ ਕਰ। ਸਾਧੂ ਕਿਰਪਾ ਕਰਦੇ ਨੇ। ਬਾਲਮਿਕ ਬਟਵਾਰੇ ਤੇ ਰਿਸ਼ੀ ਬਣ ਗਿਆ, ਦਸ ਹਜ਼ਾਰ ਸਾਲ ਪਹਿਲੋਂ ਇੰਨਾ ਗਿਆਨ ਹੋ ਗਿਆ ਜੀ। ਉਹ ਸਾਰਾ ਕੁਝ ਲਿਖ ਦਿੱਤਾ ਜਿਹੜਾ ਵਾਪਰਿਆ ਮਹਾਂਭਾਰਤ ਵਿੱਚ। ਰਮਾਇਣ ਪਹਿਲੀ ਬਾਲਮਿਕ ਨੇ ਲਿਖੀ ਸੀ। ਬਟਵਾਰੇ ਤੋਂ ਬਾਲਮਿਕ ਰਿਸ਼ੀ ਬਣ ਗਿਆ, ਅੱਜ ਪੂਜਿਆ ਜਾਂਦਾ ਹੈ। ਪਰ ਅਸੀਂ ਆਖਿਆ ਵੀ ਸਾਡੇ ਕੋਲ ਤੇ ਵੇਲ ਨਹੀਂ, ਬੱਚੇ ਦਾ ਸਕੂਲ ਤਿੰਨ ਵਜੇ ਲੱਗੇ ਆਪਾਂ ਖਲੋ ਗਏ, ਪਰ ਇੱਥੇ ਤੇ ਆਪਾਂ ਆਉਣਾ ਅਖੀਰ 'ਤੇ ਵੀ ਹੁਣ ਇੰਨੇ ਕੁ ਵਜੇ ਪ੍ਰਸ਼ਾਦ ਵੰਡਿਆ ਜਾਂਦਾ। ਬੜੇ ਵੱਡੇ ਵੱਡੇ ਸਮਾਗਮ ਰੱਖੇ ਜਾਂਦੇ ਨੇ, ਦੂਰੋਂ ਦੂਰੋਂ ਰਾਗੀ ਸਿੰਘ ਆਉਂਦੇ ਹਨ, ਪਰ ਇੱਥੇ ਨਾਮ ਮੰਤਰ ਸੰਗਤ ਇਹ ਨਹੀਂ ਵੀ ਤੁਹਾਡਾ ਸਾਰੇ ਦਰਬਾਰਾਂ 'ਚ ਹਾਲ ਏ। ਆਪਾਂ ਸਮਾਂ ਇਸ਼ਤਿਹਾਰ 'ਤੇ ਰਹਿੰਦੇ ਹਾਂ ਵੀ ਸਮਾਪਤੀ ਕਦੋਂ ਹੋਣੀ। ਲੰਗਰ ਤੱਕ ਜ਼ਿੰਦਗੀ ਸੀਮਤ ਰਹਿ ਗਈ ਅਤੇ ਲੰਗਰ ਦੀਆਂ ਵੰਨਗੀਆਂ ਤੱਕ ਸੀਮਤ ਰਹਿ ਗਈ ਬਸ। ਗੁਰੂ ਕੋਲੋਂ ਗੁਰੂ ਨੂੰ ਨਾ ਮੰਗਿਆ, ਨਾ ਅਸੀਂ ਗੁਰੂ ਨੂੰ ਲੈਣ ਆਏ। ਜੇ ਕਿਤੇ ਸਿੱਖ ਝੋਲੀ ਅੱਡ ਕੇ ਘਰੋਂ ਤੁਰੇ ਕਿ ਦਾਤਾ ਮੈਂ ਤੇ ਆ ਰਿਹਾ, ਤੂੰ ਮੇਰੇ ਨਾਲ ਮੇਰੇ ਘਰ ਵਿੱਚ ਆ ਜਾਣਾ।
ਜੇ ਰੋਜ਼ ਆਖੇ ਨਾ ਵੀ ਥੱਕ ਗਿਆ ਹੁਣ, ਚਾਰ ਕੁੰਡ ਦਾ ਦਿਸ ਭਰਮੇ ਥੱਕ ਆਏ ਪ੍ਰਭ ਕੀ ਸ਼ਾਮ, ਵੀ ਤੇਰੇ ਦਰ ਤੇ ਡਿੱਗਾ ਹੁਣ ਮੈਨੂੰ ਰੱਖ ਲੈ, ਮੇਲ ਲਇਓ ਦਇਆਲ ਢਹਿ ਪਏ ਦੁਆਰਿਆ, ਰੱਖ ਲੇਹੁ ਦੀਨ ਦਿਆਲ ਭਰਮਤ ਬਹੁ ਹਾਰਿਆ। ਥੱਕ ਗਿਆ ਹੁਣ, ਹੁਣ ਨਹੀਂ ਮੈਥੋਂ ਹੁੰਦਾ ਕੁਝ ਵੀ, ਬੜਾ ਸਤਾਇਆ ਮੈਨੂੰ ਇਹਨਾਂ ਵਿਕਾਰਾਂ ਨੇ। ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਨੇ ਇਹ ਮੈਨੂੰ ਬੜਾ ਸਤਾ ਰਹੇ ਨੇ। ਕ੍ਰੋਧ ਤੇ ਬੜਾ ਮਾੜਾ ਜੀ। ਕ੍ਰੋਧ ਨੂੰ ਗੁਰਬਾਣੀ ਕਹਿੰਦੀ ਆਪੇ ਛੱਡ ਜਾਂਦਾ ਵਿਅਕਤੀ ਜਿਹੜਾ ਕ੍ਰੋਧੀ ਹੋਵੇ ਨਾ, ਆਪਣਾ ਰੋਹ ਵਾਰਾਂ ਤੇ ਵਧੀਕ ਵਿੱਚ ਸ਼ਬਦ ਹੈ, ਆਪੇ ਹੀ ਦੱਜੈ, ਆਪਣੇ ਗੁੱਸੇ ਵਿੱਚ ਆਪੇ ਸੜ ਗਿਆ, ਭੁੱਜ ਗਿਆ, ਅੱਗ ਲੱਗ ਗਈ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਅੱਗੇ ਸਿੱਖਿਆ ਦਿੱਤੀ, ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਜੇਤਾ ਮੋਹ ਪਰੇ ਸਵਾਦ, ਸਭਾ ਕਾਲਖ ਦਾਗਾ ਦਾਗ, ਦਾਗ ਦੋਸ਼ ਮੁਨ ਚੱਲਿਆ ਲਾਏ, ਦਰਗਾਹ ਬੈਸਣ ਨਾਹੀ ਜਾਏ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਸੰਸਾਰਕ ਕਰਮ ਲਈ ਆਪਾਂ ਜਾਗ ਪੈਂਦੇ ਹਾਂ, ਸੰਸਾਰਕ ਕਰਮ ਲਈ ਆਪਾਂ ਦੌੜ ਭੱਜ ਕਰ ਰਹੇ ਹਾਂ, ਰੱਬ ਦੇ ਨਾਮ ਨਹੀਂ ਲਈ। ਰੱਬ ਦੇ ਨਾਮ ਵਾਸਤੇ ਤੇ ਸੌ ਸਾਲਾਂ ਦਾ ਬਾਪੂ ਵੀ ਪੁੱਛਦਾ ਰਿਹਾ ਵੀ ਨਿਤਨੇਮ ਦਿਨੇ ਕਰ ਲਈਏ ਜੀ, ਕੁਝ ਨਹੀਂ ਹੁੰਦਾ, ਕੁਝ ਵੀ ਨਹੀਂ ਹੋਣਾ। ਪਰ ਬਾਬੇ ਦੇ ਬੋਲ ਨੇ ਵੀ ਤੂੰ ਅੰਮ੍ਰਿਤ ਵੇਲੇ ਜਪਣਾ ਹੈ, ਸਵਾਲ ਤੇ ਕਰਨ ਦੀ ਜ਼ਰੂਰਤ ਹੀ ਨਹੀਂ ਪੈਂਦੀ। ਸਤਿਗੁਰਾਂ ਆਖਿਆ ਸੀ ਅੰਮ੍ਰਿਤ ਵੇਲਾ ਸਤਿ ਨਾਉ ਵਡਿਆਈ ਵਿਚਾਰ। ਨਿਤਨੇਮ ਦਾ ਵਕਤ ਹੈ ਪਹਿਲਾ ਪਹਿਰ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ। ਉਦੋਂ ਬਾਅਦ ਤੇ ਖਾਨਾ ਪੂਰਤੀ ਜਿਹੜੇ ਕਰਦੇ ਨੇ। ਆਪਾਂ ਆਖਿਆ ਨਾ ਕਰ ਲਿਆ ਜੀ ਪੂਰਾ, ਮੇਰੇ ਵਰਗਿਆਂ ਨੇ ਸਲਾਹ ਵੀ ਦੇ ਦਿੱਤੀ ਜੀ ਕੁਝ ਨਹੀਂ ਹੁੰਦਾ ਨਾ। ਸ਼ਰਤ ਤੇ ਗੁਰਬਾਣੀ ਦੀ ਇੱਕ ਚੀਜ਼ ਤੁਹਾਡੇ ਤੋਂ ਬਾਬੇ ਨਾਨਕ ਨੇ ਝੋਲੀ ਅੱਡ ਕੇ ਮੰਗੀ ਵੀ ਦੁਨੀਆ ਦੇ ਤਮਾਮ ਸੁੱਖ ਮੈਂ ਤੈਨੂੰ ਦੇ ਸਕਣਾ, ਦੁਨੀਆ ਦੀ ਹਰ ਖੁਸ਼ੀ ਤੈਨੂੰ ਦੇ ਸਕਣਾ, ਇੱਕ ਚੀਜ਼ ਤੇਥੋਂ ਮੰਗ ਕੇ ਲੈਣਾ ਵੀ ਅੰਮ੍ਰਿਤ ਵੇਲਾ ਮੇਰੀ ਭੇਟਾ ਕਰ ਦੇ ਬਸ। ਮੈਨੂੰ ਨਾ ਤੇਰਾ ਧਨ ਚਾਹੀਦਾ, ਨਾ ਰੁਮਾਲੇ, ਨਾ ਸੋਨਾ ਚਾਂਦੀ, ਕੁਝ ਨਹੀਂ ਚਾਹੀਦਾ ਮੈਨੂੰ। ਆਪਾਂ ਤੇ ਕਰਮ ਕਾਂਡ ਬੰਨੇ ਬਣ ਗਏ, ਕਰਮ ਕਾਂਡੀ। ਵੀਹ ਵੀਹ ਪੱਚੀ ਪੱਚੀ ਗ੍ਰਾਮ, ਪੰਜਾਹ ਪੰਜਾਹ ਗ੍ਰਾਮ ਦਾਲ ਵਾਲੀਆਂ ਪੁਟਲੀਆਂ ਜਿਵੇਂ ਪੰਡਤ ਨੇ ਆਖਿਆ ਉਵੇਂ ਲਿਆ ਕੇ ਇੱਥੇ ਧਰਦੀਆਂ, ਕੋਈ ਪਾਈਆ ਹੋਵੇ ਇੱਕ ਡੰਗ ਦੀ ਬਣ ਤੇ ਜਾਏ। ਆਪਾਂ ਧਰੀ ਕਰਮ ਕਾਂਡ ਨਾਲ ਵੀ ਅੱਜ ਪੀਲੇ ਰੰਗ ਦੀ ਦਾਲ ਚੜਾ, ਮੇਰਾ ਤੇਰਾ ਕੰਮ ਹੋ ਜਾਏਗਾ। ਟੀ ਵੀ ਤੋਂ ਵੇਖਿਆ, ਇੱਥੇ ਲਿਆ ਕੇ ਗੰਢਾਂ ਬੰਨ੍ਹ ਕੇ ਰੱਖ ਦਿੱਤੀਆਂ। ਇਹਨਾਂ ਤੋਂ ਬਾਬੇ ਬਾਹਰ ਕੱਢਿਆ ਸੀ। ਇਹ ਸਿੱਖ ਕਰਮ ਕਾਂਡੀ ਨਹੀਂ, ਸਿੱਖ ਕੋਈ ਭਰਮ ਨਹੀਂ ਕਰਦਾ।
ਸਿੱਖ ਸਿਰਫ ਆਪਣੇ ਗੁਰੂ ਦੀ ਟੇਕ ਲੈਂਦਾ ਹੈ। ਤੇ ਸਤਿਗੁਰਾਂ ਆਖਿਆ ਜਿਹੜਾ ਟੇਕ ਲੈ ਲੈ ਉਹਨੂੰ ਮਾਇਆ ਨਹੀਂ ਸਤਾਉਂਦੀ। ਤਾਂ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਹਾਰੀ। ਹੇ ਪ੍ਰਭੂ, ਜਿਸ ਮਨੁੱਖ ਨੂੰ ਤੇਰਾ ਆਸਰਾ ਹੋਵੇ ਉਸ ਨੂੰ ਮਾਇਆ ਦੇ ਕਿਸੇ ਵੀ ਪ੍ਰਕਾਰ ਵੱਲੋਂ ਧੋਖਾ ਨਹੀਂ ਲੱਗ ਸਕਦਾ। ਜੇ ਤੂੰ ਸਿਮਰਨ ਤੋਂ ਬਿਨਾਂ ਜੀਵਨ ਜਿਉਂਦਾ ਤੇ ਸੱਪ ਵਰਗਾ ਹੈ। ਬਿਨ ਸਿਮਰਨ ਜੋ ਜੀਵਨ ਬਲਣਾ, ਜਿੰਨਾ ਮਰਜ਼ੀ ਜ਼ੋਰ ਲਾ ਲਓ ਜੀ, ਸੱਪ ਦਾ ਜ਼ਹਿਰ ਖਤਮ ਨਹੀਂ ਹੁੰਦਾ, ਸਾਰੀ ਉਮਰ ਉਗਲਦਾ ਉਹ। ਜਿਹੜੇ ਸਿਮਰਨ ਨਹੀਂ ਕਰਦੇ, ਜਿਹੜੇ ਅੰਮ੍ਰਿਤ ਵੇਲੇ ਨਹੀਂ ਜਾਗਦੇ, ਜਿਹੜੇ ਨਾਮ ਨਹੀਂ ਜਪਦੇ, ਉਹ ਜ਼ਹਿਰੀਲੇ ਸੱਪ ਹਨ। ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਜ਼ਿੰਦਗੀ ਵੀ ਜ਼ਿੰਦਗੀ ਗੁਜ਼ਾਰਨੀ ਜਿੰਨੀ ਉਹ ਇਉਂ ਹੈ ਜਿਵੇਂ ਸੱਪ ਆਪਣੀ ਉਮਰ ਗੁਜ਼ਾਰਦਾ ਹੈ। ਉਮਰ ਭਾਵੇਂ ਲੰਮੀ ਹੁੰਦੀ ਹੈ ਪਰ ਉਹ ਸਦਾ ਆਪਣੇ ਅੰਦਰ ਜ਼ਹਿਰ ਪੈਦਾ ਕਰਦਾ ਹੈ। ਨਾਮ ਤੋਂ ਹੀਣੇ ਮਨੁੱਖਾਂ ਦੇ ਅੰਦਰ ਜ਼ਹਿਰ ਦੇ ਨਾਲ ਭਰੇ ਹੋਏ ਨੇ, ਉਗਲਦੇ ਰਹਿੰਦੇ ਨੇ ਸਮੇਂ ਸਮੇਂ 'ਤੇ। ਥੋੜ੍ਹਾ ਜਿਹਾ ਉਹਨਾਂ ਦੇ ਜ਼ਿਹਨ ਨੂੰ ਹਿਲਾਉਣ ਦੀ ਜ਼ਰੂਰਤ ਹੁੰਦੀ ਹੈ। ਸੱਪ ਆਰਾਮ ਨਾਲ ਲੇਟਿਆ ਰਹੇ, ਕੁਝ ਨਹੀਂ ਕਹਿੰਦਾ, ਮਾੜਾ ਜਿਹਾ ਉਹਨੂੰ ਛੇੜ ਦਿਓ ਜਾਂ ਮਾਰਨ ਦੀ ਕੋਸ਼ਿਸ਼ ਕਰੋ, ਕਈ ਵਾਰੀ ਡੰਗ ਜਾਂਦਾ। ਇਸੇ ਤਰ੍ਹਾਂ ਗੁਰਬਾਣੀ ਕਹਿੰਦੀ ਉਹ ਵਿਅਕਤੀ ਜ਼ਹਿਰੀਲੇ ਨਾਗ ਹਨ, ਉਹ ਸੱਪਾਂ ਵਰਗੇ ਨੇ ਜਿਹੜੇ ਰੱਬ ਦੇ ਨਾਮ ਤੋਂ ਸੱਖਣੇ ਨੇ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੁਹਾਰੀ। ਸਿਮਰਨ ਤੋਂ ਵਾਂਝਿਆ ਹੋਇਆ ਮਨੁੱਖ ਜੇ ਸਾਰੀ ਧਰਤੀ ਦਾ ਰਾਜ ਰਾਜ ਵੀ ਕਰਦਾ ਰਹੇ ਤਾਂ ਵੀ ਆਖਰ ਮਨੁੱਖਾ ਜੀਵਨ ਦੀ ਬਾਜੀ ਹਾਰ ਕੇ ਜਾਂਦਾ ਹੈ। ਤੇ ਜਪਜੀ ਚ ਆਪਾਂ ਰੋਜ਼ ਪੜ੍ਹਦੇ ਹਾਂ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਆਂ ਨਾਲ ਚੱਲੈ ਸਭ ਕੋਈ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕਿ ਕਿੰਨੀ ਵੈਲਿਊ ਹੋਏਗੀ ਉਹਦੇ। ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਗੁਣ ਨਿਧਾਨ ਗੁਣ ਤਿਨਹੀ ਗਾਏ ਜਾ ਕੋ ਕਿਰਪਾ ਧਾਰੀ। ਗੁਣਾਂ ਦੇ ਖਜ਼ਾਨੇ ਹਰੀ ਦੇ ਗੁਣ ਉਸ ਮਨੁੱਖ ਨੇ ਹੀ ਗਾਏ ਹਨ ਜਿਸ ਉੱਤੇ ਹਰੀ ਨੇ ਮਿਹਰ ਕੀਤੀ, ਤੇ ਜਿਹਨੇ ਜਿਹਦੇ ਤੇ ਮਿਹਰ ਹੋ ਗਈ ਸਤਿਗੁਰਾਂ ਆਖਿਆ ਉਹ ਬਚ ਗਿਆ। ਸੋ ਸੁਖੀਆ ਧੰਨ ਸੁਜਨਮਾ ਨਾਨਕ ਤਿਸ ਬਲਿਹਾਰੀ। ਉਹ ਮਨੁੱਖ ਸਦਾ ਸੁਖੀ ਜੀਵਨ ਬਤੀਤ ਕਰਦਾ ਹੈ, ਉਸ ਦੀ ਜ਼ਿੰਦਗੀ ਮੁਤਾਬਕ ਮੁਬਾਰਕ ਹੁੰਦੀ ਹੈ, ਉਹ ਧੰਨ ਬਣ ਜਾਂਦਾ ਹੈ। ਹੇ ਨਾਨਕ, ਅਜਿਹੇ ਮਨੁੱਖ ਤੋਂ ਮੈਂ ਕੁਰਬਾਨ ਜਾਨਾ, ਬਲਿਹਾਰ ਜਾਨਾ, ਸਦਕੇ ਜਾਨਾ, ਵਾਰੀ ਜਾਨਾ, ਭੋਲੀ ਜਾਨਾ। ਗੁਰੂ ਰਹਿਮ ਕਰੇ ਸਾਨੂੰ ਪਰਮੇਸ਼ਰ ਦਾ ਨਾਮ ਜਪਦਿਆਂ ਜ਼ਿੰਦਗੀ ਜਿਉਣ ਦੀ ਜਾਚ ਆਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਪਿਆ ਮੇਰੀ ਮਾਇ ਸਤਿਗੁਰੂ ਮੈਂ ਪਾਇਆ।
ਕਾ ਪਾਇਆ ਸਹਿ ਮਨ ਵਜਿਆ ਵਧਾਈਆਂ।
ਰਾਉ ਰਤਨ ਪੁਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਗਉ ਸਭਾ ਭਾਰੀ ਖੇਲਾ ਮਨ ਜਿਨੀ ਵਸਾਰ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਮ।
ਹਰਿ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗਲਾਂ ਸਮਰੱਥ ਸੁਆਮੀ ਸੋ ਕਿਉ ਮਨੁ ਵਿਸਾਰੈ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਮ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਕਰਤਾ ਤੇਰੇ ਸਭ ਕੁਛ ਹੈ ਜੇ ਤੇਰੇ ਸੁਖ ਪਾਵੈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਤੇਰਾ ਜਿਨ ਭੁਖਾ ਸਭ।
ਹਰ ਸਾਥ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਪਰ ਹੁਕਮ ਜਿਸ ਦੀਆਂ ਏਕ ਪਿਆਰ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਜੇ
ਕੰਚ ਚਮਕ ਕਰ ਸੁਭਾਗੇ ਕਰ ਸੁਭਾਗੇ ਚਮਕ ਬਾਜੇ ਅਨਾਦਿ ਕਰ ਧਾਰਿਆ।
ਹਿੰਦੂ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਸਭ ਕਰਮ ਪਾਇਆ ਤੁਝੇ ਵਸੇ ਨਾਮ ਹਰ
ਕਹੈ ਨਾਨਕ ਤਾਂ ਸੁਖ ਹੋਆ ਤਿਤ ਕਰਨ ਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ। ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਵਿਸ ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਚੰਗਿਆਈਆਂ ਬੁਰਿਆਈਆਂ। ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ ਤੁਮ।